ਸਮੇਂ ਸਮੇਂ ਅਨੁਸਾਰ ਦਾਇਰਾ ਭੀੜਾ ਹੁੰਦਾ ਜਾ ਰਿਹਾ। ਹੁਣ ਕਈ ਲਿਬਾਸ ਸਿੱਖਾਂ ਵਾਲਾ ਹੀ ਹੁੰਦਾ, ਪਰ ਉਹਨਾਂ ਕੋਲ ਮਾਲਾ ਵੀ ਨਹੀਂ ਬਰਦਾਸ਼ਤ ਹੁੰਦੀ। ਪਰ ਮਾੜਾ ਜਿਹਾ ਤਾਂ ਬੋਲੀਦਾ, ਭਾਈ ਮਾਲਾ ਦਾ ਖੰਡਨ ਕਰਨ ਵਾਲਿਓ, ਜਲੰਧਰ ਕੋਲ ਬਿਲਗੇ ਪਿੰਡ ਜ਼ਰੂਰ ਜਾਇਓ, ਉੱਥੇ ਅੱਜ ਵੀ ਗੁਰੂ ਅਰਜਨ ਦੇਵ ਜੀ ਦੀ ਮਾਲਾ ਪਈ ਹੋਈ, ਲੈਮੀਨੇਸ਼ਨ ਹੋਈ। ਜਿਸ ਗੁਰੂ ਗ੍ਰੰਥ ਸਾਹਿਬ ਜੀ ਨੂੰ ਮੱਥਾ ਟੇਕਦੇ ਹੋ, ਉਹਦੇ ਵਿੱਚ ਵੀ ਆਇਆ, ਭੂਖੇ ਭਗਤ ਨਾ ਕੀਜੇ, ਇਹ ਮਾਲਾ ਆਪਣੀ ਹੈਗੀ ਹੀ ਤੇ ਤਾਂ ਇਹ ਤੇ ਸਾਧਨ ਹੈ ਜੋੜਨ ਲਈ। ਉਹ ਕਿਸੇ ਅਵਸਥਾ ਤੇ ਪਹੁੰਚੇ ਕਬੀਰ, ਉਹ ਕਹਿੰਦੇ ਇਹ ਵੀ ਮਾਲਾ ਧੰਨ ਹੈ, ਪਰ ਇਸ ਮਾਲਾ ਨਾਲ ਹੁਣ ਤੇਰਾ ਕੰਠ ਮਾਲਾ ਬਣ ਜੇ। ਆਖੋ ਸਤਨਾਮ। ਹੁਣ ਅਸੀਂ ਐਮਏ ਤੇ ਪਹੁੰਚੇ ਨਹੀਂ ਹੁੰਦੇ, ਉਹ ਥੱਲੇ ਥੱਲੇ ਹੀ ਮਾਲਾ ਜੀ, ਉਹ ਜੀ, ਉਹ ਇਹਨੂੰ ਫੇਰ ਫੇਰ ਕੇ ਕੰਠ ਮਾਲਾ ਬਣੇਗੀ। ਕੰਠੇ ਮਾਲਾ ਜਿਹਵਾ ਨਾ ਜਿਹਵਾ ਰਾਮ, ਭਗਤ ਨਾਮ ਦੇ। ਉਹ ਕੱਚੀ ਦੂਜੀ ਕਰਾਂਗੇ ਨਹੀਂ, ਤੀਜੀ ਚੌਥੀ ਕਰਾਂਗੇ ਨਹੀਂ, ਐਵੇਂ ਕਿੱਥੇ।